ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ ਭੰਗੂ, YouTube channel Punjabi Viewership 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਨੂੰ ਆਖਰ ਮਹੀਨੇ ਕਿੰਨੇ ਕੁ ਹੋਏ ਨੇ? ਅਕਤੂਬਰ ਦੇ ਵਿੱਚ ਪੰਚਾਇਤੀ ਚੋਣਾਂ ਸੀ, ਚੰਦ ਕੁ ਮਹੀਨੇ ਹੋਏ ਨੇ ਪੰਚਾਇਤੀ ਚੋਣਾਂ ਹੋਈਆਂ ਨੂੰ, ਪਰ ਇਹਨਾਂ ਮਹੀਨਿਆਂ ਦੇ ਦੌਰਾਨ ਜਿਹੜੇ ਮੌਜੂਦਾ ਸਰਪੰਚ ਕਈ ਪਿੰਡਾਂ ਦੇ ਵਿੱਚ ਚੁਣੇ ਗਏ ਸੀ ਤੇ ਕਈ ਪਿੰਡਾਂ ਦੇ ਜਿਹੜੇ ਸਰਪੰਚ ਨੇ ਕੋਈ ਨਾ ਕੋਈ ਇਹੋ ਜਿਹਾ ਕਾਂਡ ਕਰ ਦਿੰਦੇ ਨੇ ਕਿ ਆਹ ਸਰਪੰਚ ਫਸ ਜਾਂਦੇ ਨੇ ਤੇ ਸਸਪੈਂਡ ਹੋ ਜਾਂਦੇ ਨੇ। ਕਿਉਂ ਕਾਂਡ ਕਰਦੇ ਨੇ, ਕਿਉਂ ਸਸਪੈਂਡ ਹੁੰਦੇ ਨੇ? ਕੀ ਜਾਣਕਾਰੀ ਦੀ ਘਾਟ ਹੈ, ਕੀ ਕੋਈ ਸਹੀ ਗਾਈਡ ਨਹੀਂ ਕਰ ਰਿਹਾ, ਜਾਂ ਫਿਰ ਆਪ ਹੀ ਪੰਚਾਇਤ ਨਹੀਂ ਚਲਾਉਣੀ ਆਉਂਦੀ? ਇਹ ਗੱਲ ਤਾਂ ਇਹ ਪੰਚਾਇਤਾਂ ਹੀ ਦੱਸ ਸਕਦੀਆਂ ਨੇ, ਪਿੰਡ ਵਾਲੇ ਹੀ ਦੱਸ ਸਕਦੇ ਨੇ ਤੇ ਸਰਪੰਚ ਹੀ ਦੱਸ ਸਕਦੇ ਨੇ। ਪਰ ਇੱਕ ਖਬਰ ਪੰਜਾਬ ਦੇ ਜ਼ਿਲ੍ਹੇ ਮੋਹਾਲੀ ਦੇ ਇੱਕ ਪਿੰਡ ਦੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਹੈਗਾ, ਜਿੱਥੋਂ ਦੇ ਜਿਹੜੇ ਮੌਜੂਦਾ ਸਰਪੰਚ ਸੀ ਜਗਜੀਤ ਸਿੰਘ, ਜਗਜੀਤ ਸਿੰਘ ਨੂੰ DDPO ਨੇ ਸਸਪੈਂਡ ਕਰਤਾ। ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਮੋਹਾਲੀ ਨੇ ਜਿਹੜਾ ਮੋਹਾਲੀ ਜ਼ਿਲ੍ਹੇ ਦਾ ਤੰਗੌਰੀ ਪਿੰਡ ਹੈ, ਤੰਗੌਰੀ ਪਿੰਡ ਦਾ ਮੌਜੂਦਾ ਸਰਪੰਚ ਸੀ ਜਗਜੀਤ ਸਿੰਘ, ਉਹਨੂੰ ਸਸਪੈਂਡ ਕਰਤਾ। ਕਿਉਂ ਸਸਪੈਂਡ ਕਰਤਾ, ਇਹਦੇ ਤੇ ਆਪਾਂ ਗੱਲ ਕਰਾਂਗੇ। ਜਿਹੜੇ ਦੋਸਤ ਨਵੇਂ ਆਏ ਨੇ ਉਹ Punjabi Viewership ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਇਹਦੇ ਤੇ ਲਗਾਤਾਰ ਅਸੀਂ ਪੰਜਾਬ ਦੇ ਪਿੰਡ, ਪੰਜਾਬ ਦੇ ਪੰਚ, ਪੰਜਾਬ ਦੇ ਸਰਪੰਚ, ਪੰਚਾਇਤਾਂ ਦੀ ਗੱਲ ਕਰਦੇ ਰਹਿੰਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਡੇ ਇਹਨਾਂ ਜੋ ਕੁਛ ਮੈਂ ਖਬਰ ਹੈ ਇਸ ਬਾਰੇ ਤੁਹਾਡੀ ਕੀ ਰਾਏ ਹੈ। ਜ਼ਿਲ੍ਹਾ ਮੋਹਾਲੀ ਦਾ ਇੱਕ ਪਿੰਡ ਹੈ ਪਿੰਡ ਤੰਗੌਰੀ, ਮਸ਼ਹੂਰ ਪਿੰਡ ਹੈ। ਜਦੋਂ ਬਨੂੜ ਤੋਂ ਲਾਂਡਰਾਂ ਰੋਡ ਨੂੰ ਮੋਹਾਲੀ ਜਾਂਦੇ ਹਾਂ ਤਾਂ ਉਸ ਰੋਡ ਦੇ ਉੱਪਰ ਪਿੰਡ ਹੈ ਤੰਗੌਰੀ ਪਿੰਡ। ਤੰਗੌਰੀ ਪਿੰਡ ਦਾ ਮੌਜੂਦਾ ਸਰਪੰਚ ਹੈ ਜਗਜੀਤ ਸਿੰਘ, ਜਿਹਨੂੰ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਮੋਹਾਲੀ ਵੱਲੋਂ ਸਸਪੈਂਡ ਕਰਤਾ ਗਿਆ ਤੇ ਮਤਲਬ ਚੋਣ ਦਾ ਅਧਿਕਾਰ ਪੰਚ ਨੂੰ ਦੇਤਾ। ਮਾਮਲਾ ਇਹ ਹੈ ਕਿ ਜਗਜੀਤ ਸਿੰਘ ਸਰਪੰਚ ਚੁਣੇ ਗਏ ਅਕਤੂਬਰ ਦੇ ਵਿੱਚ ਤੇ ਜੋ ਖਬਰ ਵੀ ਹੈ, ਮੇਰੇ ਪਿੱਛੇ ਵੀ ਖਬਰ ਲੱਗੀ ਹੋਈ ਹੈ, ਮੈਂ ਜਿਹੜਾ ਇਹ ਜਾਗਰਣ ਅਖਬਾਰ ਦੀ ਖਬਰ ਆ ਤੇ ਪੰਜਾਬੀ ਜਾਗਰਣ ਦੇ ਵਿੱਚ ਖਬਰ ਲਾਈ ਆ ਅਸ਼ਵਿੰਦਰ ਸਿੰਘ ਜਿਹੜੇ ਪੱਤਰਕਾਰੀ ਕਰਦੇ ਨੇ ਬਨੂੜ ਤੋਂ, ਉਹਨਾਂ ਨੇ। ਇਸ ਤੋਂ ਇਲਾਵਾ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਕਰਮਜੀਤ ਸਿੰਘ ਚੱਲਾ ਹੋਰਾਂ ਦੀ ਇਹ ਖਬਰ ਲੱਗੀ ਹੋਈ ਸੀ। ਮਾਮਲਾ ਕੀ ਹੈ? ਜਿਹੜੇ ਜਗਜੀਤ ਸਿੰਘ ਨੇ ਤੰਗੌਰੀ ਪਿੰਡ ਦੇ ਸਰਪੰਚ ਨੇ ਮੌਜੂਦਾ, ਉਹਨਾਂ ਨੇ ਪੰਚਾਇਤੀ ਜ਼ਮੀਨ ਦੇ ਵਿੱਚੋਂ 80 ਤੋਂ 90 ਦਰਖਤ ਕਟਵਾ ਕੇ ਵੇਚਤੇ ਜਿਹੜੇ 15 ਤੋਂ 20 ਸਾਲ ਪੁਰਾਣੇ ਸੀ। ਜਦੋਂ ਪਿੰਡ ਦੇ ਹੀ ਇੱਕ ਸਾਬਕਾ ਪੰਚ ਬਲਦੇਵ ਸਿੰਘ ਨੇ ਮਹਿਕਮੇ ਨੂੰ ਸ਼ਿਕਾਇਤ ਕੀਤੀ, ਮਹਿਕਮੇ ਨੇ ਜਾਂਚ ਕੀਤੀ ਤਾਂ ਜਗਜੀਤ ਸਿੰਘ ਸਰਪੰਚ ਨੇ ਕਿਹਾ ਕਿ ਜਿਹੜੇ ਆਹ ਦਰਖਤ ਕੱਟੇ ਗਏ ਨੇ, ਦਰਖਤ ਮੈਂ ਨਹੀਂ ਕੱਟੇ, ਇਹ ਦਰਖਤ ਤਾਂ ਚੋਰੀ ਹੋ ਗਏ, ਮੈਂ ਤਾਂ ਇਹਦੀ ਸ਼ਿਕਾਇਤ ਵੀ ਥਾਣੇ 'ਚ ਕਰਾਈ ਹੋਈ ਆ। ਪਰ ਜਦੋਂ ਸਰਪੰਚ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਸ਼ਿਕਾਇਤ ਪੇਸ਼ ਕਰੋ, ਜਿਹੜੀ ਤੁਸੀਂ FIR ਕਰਾਈ ਹੈ ਥਾਣੇ 'ਚ, ਕਿਹਾ ਜਾਂਦਾ ਕਿ ਸਰਪੰਚ ਵੱਲੋਂ ਜਿਹੜੀ FIR ਕਰਾਈ ਗਈ ਉਹ FIR ਪੇਸ਼ ਨਹੀਂ ਹੋਈ। ਸਰਪੰਚ ਉਸ FIR ਨੂੰ, ਉਸ ਥਾਣੇ ਵਾਲੀ ਰਿਪੋਰਟ ਨੂੰ ਪੇਸ਼ ਨਹੀਂ ਕਰ ਸਕੇ, ਜਿਸ ਕਰਕੇ ਡੀਡੀਪੀਓ ਮੋਹਾਲੀ ਨੇ ਜਗਜੀਤ ਸਿੰਘ ਨੂੰ ਸਸਪੈਂਡ ਕਰਤਾ। ਇਹੋ ਜਿਹੀਆਂ ਘਟਨਾਵਾਂ ਹੋਰ ਵੀ ਸਾਹਮਣੇ ਆਈਆਂ ਸੀ ਆਪਣੇ, ਤੇ ਹੋਰ ਵੀ ਹੋ ਸਕਦਾ ਕਿ ਅੱਗੇ ਵੀ ਸਾਹਮਣੇ ਆਉਣ। ਕੀ ਸਰਪੰਚਾਂ ਨੂੰ ਕੰਮ ਨਹੀਂ ਕਰਨਾ ਆਉਂਦਾ? ਕੀ ਸਰਪੰਚ ਅਣਜਾਣ ਨੇ, ਬਹਿਕਾਵੇ ਦੇ ਵਿੱਚ ਆ ਜਾਂਦੇ ਨੇ? ਇਹ ਗੱਲਾਂ ਤਾਂ ਸਰਪੰਚ ਨੇ ਜਿਹੜੇ ਉਹ ਸਰਪੰਚ ਹੀ ਦੱਸ ਸਕਦੇ ਨੇ। ਪਰ ਡੀਡੀਪੀਓ ਨੇ ਜਿਹੜਾ ਪੰਜਾਬ ਰਾਜ ਐਕਟ ਹੈਗਾ, ਪੰਚਾਇਤੀ ਐਕਟ 1994 ਦੀ ਧਾਰਾ ਜਿਹੜੀ B4 ਹੈ, ਉਸ ਰਾਹੀਂ ਸਸਪੈਂਡ ਕਰਤਾ। ਤੇ ਵਣ ਵਿਭਾਗ ਨੂੰ ਕਿਹਾ ਵੀ ਗਿਆ ਕਿ ਅਸੈਸਮੈਂਟ ਕਰੋ ਕਿੰਨੇ ਦੇ ਆਹ ਦਰਖਤ ਸੀ, ਤਾਂ ਕਿ ਇਹਦਾ ਜਿਹੜਾ ਖਰਚਾ ਉਹ ਖਰਚਾ ਸਰਪੰਚ ਸਿਰ ਪਾਇਆ ਜਾ ਸਕੇ। ਨਾ ਤਾਂ ਬੋਲੀ ਕਰਵਾਈ ਤੇ ਨਾ ਜੇਕਰ ਬੋਲੀ ਨਹੀਂ ਕਰਵਾਈ ਤਾਂ ਫਿਰ ਖਜ਼ਾਨੇ ਦੇ ਵਿੱਚ ਉਹ ਪੈਸੇ ਵੀ ਕਿਵੇਂ ਜਮ੍ਹਾਂ ਹੋਣਗੇ? ਤੇ ਜਦੋਂ ਦਰਖਤ ਕੱਟੇ ਗਏ, ਜਿਵੇਂ ਖਬਰ ਦੇ ਵਿੱਚ ਲਿਖਿਆ, ਤੇ ਨਾ ਹੀ ਦਰਖਤ ਕੱਟਣ ਦੀ ਜਿਹੜੀ ਮਨਜ਼ੂਰੀ ਹੈ ਇਹ ਮਨਜ਼ੂਰੀ ਲਈ ਗਈ ਸਰਪੰਚ ਵੱਲੋਂ। ਤਾਂ ਬਲਦੇਵ ਸਿੰਘ ਨੇ ਸ਼ਿਕਾਇਤ ਕਰਤੀ ਜਿਹੜੇ ਸਾਬਕਾ ਪੰਚ ਸੀ ਪਿੰਡ ਦੇ, ਤੇ ਉਸ ਤੋਂ ਬਾਅਦ ਕਾਰਵਾਈ ਹੋ ਗਈ। ਕਾਰਵਾਈ ਹੋ ਗਈ ਕਿ ਪੰਚਾਇਤੀ ਜ਼ਮੀਨ ਦੇ ਵਿੱਚੋਂ ਮੌਜੂਦਾ ਸਰਪੰਚ ਨੇ 15 ਤੋਂ 20 ਸਾਲ ਪੁਰਾਣੇ ਜਿਹੜੇ 80 ਤੋਂ 90 ਦਰਖਤ ਸੀ, ਉਹ ਦਰਖਤ ਕੱਟ ਕੇ ਵੇਚਤੇ। ਗੱਲ ਤਾਂ ਅਗਲੀ ਆਹੀ ਹੁੰਦੀ ਹੈ ਕਿ ਪੈਸੇ ਜੇਬ 'ਚ ਪਾ ਲਏ। ਉਹ ਪਿੰਡਾਂ ਦੇ ਵਿੱਚ ਆਪਾਂ ਦੇਖ ਰਹੇ, ਹਾਲਾਂਕਿ ਮੈਂ ਨਹੀਂ ਕਹਿੰਦਾ, ਕਿਉਂਕਿ ਜੇ ਇਹ ਵੀ ਗੱਲ ਹੈ ਜਿਵੇਂ ਸਰਪੰਚ ਕਹਿੰਦਾ ਕਿ ਚੋਰੀ ਹੋ ਗਏ, ਹੁਣ ਜੇਕਰ 80 ਤੋਂ 90 ਦਰਖਤ ਕੋਈ ਚੋਰੀ ਕਰਕੇ ਲੈ ਗਿਆ ਪੰਚਾਇਤੀ ਜ਼ਮੀਨ ਦੇ ਵਿੱਚੋਂ ਆਪਣੇ ਪਿੰਡ ਦੀ, ਤਾਂ ਕੀ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਪਿੰਡ ਦੇ ਵਿੱਚ ਚੋਰੀ ਹੋ ਰਹੀ ਆ? ਕੀ ਘੰਟੇ ਦੋ ਘੰਟੇ ਦਾ ਕੰਮ ਸੀ, ਕਿ ਚੰਦ ਮਿੰਟਾਂ ਦਾ ਹੀ ਕੰਮ ਸੀ, ਕਿ ਚੰਦ ਮਿੰਟਾਂ ਦੇ ਵਿੱਚ ਸਾਰੀ ਆਹ ਗੱਲ ਨਿਬੇੜਤੀ? ਆਹ ਦੇਖਣ ਦੀ ਲੋੜ ਹੈ। ਸੋ ਨਵੇਂ ਨਵੇਂ ਤੁਸੀਂ ਸਰਪੰਚ ਚੁਣੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਰੂਲ ਤੇ ਰੈਗੂਲੇਸ਼ਨ ਕੀ ਨੇ, ਪੰਚਾਇਤਾਂ ਨੂੰ ਅਸੀਂ ਕਿਵੇਂ ਚਲਾਉਣਾ, ਕਾਨੂੰਨ ਕੀ ਕਹਿੰਦਾ। ਆਪਣੀ ਮਨਮਰਜ਼ੀ ਦੇ ਨਾਲ ਆਪਾਂ ਕੋਈ ਦਰਖਤ ਨਹੀਂ ਕੱਟ ਸਕਦੇ। ਇਹੋ ਜਿਹੀਆਂ ਹੋਰ ਸ਼ਿਕਾਇਤਾਂ ਵੀ ਸਰਪੰਚਾਂ ਦੀ ਆਈਆਂ ਸੀ ਕਿ ਸਰਪੰਚਾਂ ਨੇ ਦਰਖਤ ਕੱਟ ਕੇ ਵੇਚਤੇ। ਕਈ ਥਾਵਾਂ ਦੇ ਉੱਪਰ ਸਰਪੰਚਾਂ ਨੇ, ਚਲੋ ਇੱਥੇ ਦੋ ਤਿੰਨ ਸਫੈਦੇ ਚੋਰੀ ਹੋ ਗਏ। ਇੱਕ ਮੈਂ ਖਬਰ ਕੀਤੀ ਸੀ, ਤੁਸੀਂ ਇਸ ਚੈਨਲ ਤੇ ਦੇਖਿਆ ਸੀ ਕਿ ਦੋ ਤਿੰਨ ਸਫੈਦੇ ਚੋਰੀ ਹੋ ਗਏ। ਸਰਪੰਚ ਨੇ ਕਿਹਾ ਕਿ ਮੈਂ ਤਾਂ ਥਾਣੇ ਦੇ ਵਿੱਚ ਜਾ ਕੇ ਦਰਖਾਸਤ ਦਿੱਤੀ ਸੀ, ਆਹ ਮੇਰੇ ਕੋਲ ਦਰਖਾਸਤ ਦੀ ਕਾਪੀ ਹੈ। ਭੇੜਵਾਲ ਪਿੰਡ ਦਾ ਉਹ ਕੇਸ ਸੀ, ਤੁਸੀਂ ਖਬਰ ਦੇਖੀ ਹੈ, ਹੁਣ ਵੀ ਉਹ ਆਪਣੇ ਚੈਨਲ ਤੇ ਖਬਰ ਪਈ ਹੈ Punjabi Viewership ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਪਰ ਹੁਣ ਸਸਪੈਂਡ ਹੋ ਗਏ, ਮੁਅੱਤਲ ਕਰਤੇ ਗਏ ਡੀਡੀਪੀਓ ਮੋਹਾਲੀ ਵੱਲੋਂ। ਪਿੰਡ ਦੇ ਪੰਚ ਨੇ ਹੀ ਸ਼ਿਕਾਇਤ ਕੀਤੀ ਸੀ ਕਿ 15 ਤੋਂ 20 ਸਾਲ ਪੁਰਾਣੇ ਦਰਖਤ ਨੇ ਹਰੇ ਭਰੇ, ਉਹ ਸਰਪੰਚ ਨੇ ਕਟਵਾ ਕੇ ਵੇਚਤੇ, ਜਿਨ੍ਹਾਂ ਦੀ ਗਿਣਤੀ 80 ਤੋਂ 90 ਆ। ਡੀਡੀਪੀਓ ਨੇ ਮਹਿਕਮੇ ਨੂੰ ਕਹਿਤਾ, ਵਿਭਾਗ ਨੂੰ, ਕਿ ਤੁਸੀਂ ਅਸੈਸਮੈਂਟ ਕਰੋ ਕਿੰਨੇ ਦੇ ਹੈ, ਤਾਂ ਜੋ ਜਿਹੜੀ ਭਰਪਾਈ ਹੈ ਉਹ ਭਰਪਾਈ ਕੀਤੀ ਜਾ ਸਕੇ। ਸੋ ਸਾਡੇ ਸਰਪੰਚਾਂ ਨੂੰ, ਪੰਚਾਇਤਾਂ ਨੂੰ ਵੀ ਸਿਆਣੇ ਹੋਣ ਦੀ ਲੋੜ ਹੈ। ਧੰਨਵਾਦ ਦੋਸਤੋ, ਚੈਨਲ ਕਰ ਲਓ ਸਬਸਕ੍ਰਾਈਬ, ਹੋਰ ਖਬਰਾਂ ਇਦਾਂ ਦੀਆਂ ਆਪਾਂ ਲੈ ਕੇ ਆਉਂਦੇ ਰਹਾਂਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।